ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮੇ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ, ਅੱਜ ਦੇ ਦਿਨ ਇਹਨਾਂ ਦਾ ਪ੍ਰਕਾਸ਼ ਹਾੜ ਵਦੀ ਏਕਮ ਸੰਮਤ ਸੋਲਾਂ ਸੌ ਬਵੰਜਾ ਬਿਕਰਮੀ ਐਤਵਾਰ ਨੂੰ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਵਡਾਲੀ ਛੇਹਰਟੇ ਵਿਖੇ ਹੋਇਆ। ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜਦੋਂ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ, ਛੋਟੀ ਅਵਸਥਾ ਵਿੱਚ ਹੀ ਇਹਨਾਂ ਦੇ ਤਾਏ ਪ੍ਰਿਥੀ ਚੰਦ ਨੇ ਇਹਨਾਂ ਨੂੰ ਮਾਰਨ ਵਾਸਤੇ ਕਈ ਯਤਨ ਕੀਤੇ, ਪਰੰਤੂ ਕੁਝ ਵੀ ਵਿਗਾੜ ਨਾ ਸਕੇ। ਗੁਰੂ ਅਰਜਨ ਸਾਹਿਬ ਜੀ ਸ਼ਬਦ ਦੁਆਰਾ ਅਕਾਲ ਪੁਰਖ ਦਾ ਧੰਨਵਾਦ ਕੀਤਾ। ਬਿਲਾਵਲ ਮਹੱਲਾ ਪੰਜਵਾਂ। ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ। ਸਾਧ ਜਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ।
ਤਾਂ ਗੁਰੂ ਸਾਹਿਬ ਜੀ ਬੜੇ ਉਤਸ਼ਾਹੀ ਧੂਮ ਧਾਮ ਨਾਲ ਵਾਜੇ ਗਾਜੇ ਬੜੇ ਦਾਨ ਇਸ਼ਨਾਨ ਨਾਮ ਜਪ ਗੁਰਮਤਿ ਅਨੁਸਾਰ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਇਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਔਰ ਇਹਨਾਂ ਸਾਹਿਬਾਂ ਦੇ ਤਿੰਨ ਮਹਿਲ ਸਨ। ਪਹਿਲਾ ਵਿਆਹ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਹੱਥੀਂ ਡੱਲੇ ਨਗਰ ਨਿਵਾਸੀ ਭਾਈ ਨਰਾਇਣ ਦਾਸ ਖੱਤਰੀ ਦੀ ਬੇਟੀ ਸ਼੍ਰੀ ਦਮੋਦਰੀ ਜੀ ਦੇ ਨਾਲ ਕਰ ਗਏ ਸਨ। ਦੂਜਾ ਬਕਾਲੇ ਵਾਲੇ ਹਰੀ ਚੰਦ ਲੰਬ ਖੱਤਰੀ ਦੀ ਪੁੱਤਰੀ ਸ਼੍ਰੀ ਨਾਨਕੀ ਜੀ ਨਾਲ ਅੰਮ੍ਰਿਤਸਰ ਹੋਇਆ। ਔਰ ਤੀਸਰਾ ਦਇਆ ਰਾਮ ਮਰਵਾਏ ਖੱਤਰੀ ਦੀ ਦੋਹਤੀ ਸ਼੍ਰੀ ਮਹਾਦੇਵੀ ਜੀ ਦੇ ਨਾਲ ਮੰਡਿਆਲੀ ਪਿੰਡ 'ਚ ਹੋਇਆ। ਸ਼੍ਰੀ ਦਮੋਦਰੀ ਜੀ ਤੋਂ ਵੀਰੋ ਜੀ, ਬਾਬਾ ਗੁਰਦਿੱਤਾ ਜੀ ਔਰ ਅਣੀ ਰਾਏ ਜੀ ਜਨਮੇ। ਸ਼੍ਰੀ ਮਹਾਦੇਵੀ ਜੀ ਤੋਂ ਸੂਰਜਮਲ ਜੀ ਪੈਦਾ ਹੋਏ। ਸ਼੍ਰੀ ਨਾਨਕੀ ਜੀ ਤੋਂ ਬਾਬਾ ਅਟਲ ਰਾਏ, ਗੁਰੂ ਤੇਗ ਬਹਾਦਰ ਜੀ ਪ੍ਰਗਟੇ, ਜਿਨ੍ਹਾਂ ਦੇ ਬੇਟੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਪੰਥ ਦੇ ਵਾਲੀ ਮਾਲਕ ਹੋਏ, ਜਿਨ੍ਹਾਂ ਦੀ ਔਲਾਦ ਕੁੱਲ ਖਾਲਸਾ ਪੰਥ ਔਰ ਬਾਬੇ ਗੁਰਦਿੱਤੇ ਜੀ ਦੀ ਔਲਾਦ ਕਰਤਾਰਪੁਰੀਏ ਸੋਢੀ ਨੇ। ਗੁਰਿਆਈ ਤਾਂ ਗੁਰੂ ਅਰਜਨ ਦੇਵ ਜੀ ਆਪਣੇ ਹੱਥੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦੇ ਗਏ ਸਨ, ਪਰ ਗੁਰਗੱਦੀ ਦੇ ਤਖਤ ਪਰ ਹਾੜ ਵਦੀ ਸੱਤਵੀਂ ਸੋਲਾਂ ਸੌ ਤਰੇਹਠ ਬਿਕਰਮੀ ਨੂੰ ਬੈਠੇ। ਮਸੰਦਾਂ ਨੇ ਸੇਲੀ ਟੋਪੀ ਅੱਗੇ ਲਿਆ ਕੇ ਰੱਖੀ। ਗੁਰੂ ਜੀ ਆਂਦੇ, ਮੰਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਸੇਲੀ ਟੋਪੀ ਸਾਧੂਆਂ ਨੂੰ ਦੇ ਦਿਓ, ਸਾਨੂੰ ਧਰਮ ਦੀ ਰੱਖਿਆ ਵਾਸਤੇ ਸ਼ਸਤਰ ਦਿਓ। ਬਾਬਾ ਬੁੱਢਾ ਜੀ ਨੇ ਦੋ ਤਲਵਾਰਾਂ ਗੁਰੂ ਜੀ ਨੂੰ ਪਹਿਨਾਈਆਂ, ਇੱਕ ਮੀਰੀ ਦੀ, ਦੂਜੀ ਪੀਰੀ ਦੀ। ਜਿਸ ਤਖਤ ਪਰ ਗੁਰੂ ਜੀ ਬੈਠੇ ਉਸ ਤਖਤ ਦਾ ਨਾਮ ਤਖਤ ਅਕਾਲ ਬੁੰਗਾ ਰੱਖਿਆ। ਜਿਸ ਵੇਲੇ ਗੁਰੂ ਜੀ ਤਖਤ ਪਰ ਬੈਠੇ, ਗੋਇੰਦਵਾਲ, ਖਡੂਰ ਸਾਹਿਬ, ਤਰਨ ਤਾਰਨ, ਅੰਮ੍ਰਿਤਸਰ ਵਿੱਚ ਬੜੇ ਯੱਗ ਕੀਤੇ। ਸਿੱਖਾਂ ਨੇ ਦੇਖਿਆ ਕਿ ਗੁਰੂ ਜੀ ਧਰਮ ਵਾਸਤੇ ਰੱਖਿਆ ਕਰਨਗੇ। ਬੜੇ ਬੜੇ ਸੁੰਦਰ ਘੋੜੇ ਕਾਬਲ ਕੰਧਾਰ ਤੋਂ ਲਿਆ ਕੇ ਭੇਟਾ ਕਰਨ ਲੱਗੇ। ਗੁਰੂ ਜੀ ਬੜੇ ਬੜੇ ਸਿੱਖ ਬਹਾਦਰ ਰੱਖਣ ਲੱਗੇ, ਸ਼ਸਤਰ ਵਿੱਦਿਆ ਸਿੱਖਾਂ ਨੂੰ ਸਿਖਾਉਣ ਲੱਗੇ। ਆਖਿਆ, ਹੁਣ ਸਾਨੂੰ ਸਮੇਂ ਦੇ ਅਨੁਸਾਰ ਨੌਜਵਾਨੀ ਸਿੱਖੀ ਚਾਹੀਦੀ, ਸ਼ਸਤਰ ਚਾਹੀਦੇ, ਵਧੀਆ ਘੋੜੇ ਚਾਹੀਦੇ।
ਤੇ ਮਹਾਰਾਜ ਜੀ ਨੇ ਸ਼ਸਤਰ ਵਿੱਦਿਆ ਸਿੱਖਾਂ ਨੂੰ ਸਿਖਾਈ, ਸੈਨਾ ਨੂੰ ਵਧਾਈ ਜਾਣ, ਜਿਸ ਕਰਕੇ ਚਾਰੇ ਪਾਸੇ ਗੁਰੂ ਜੀ ਦਾ ਪ੍ਰਤਾਪ ਵੱਧ ਗਿਆ। ਤੁਰਕਾਂ ਤੋਂ ਡਰਦੇ ਹਿੰਦੂਆਂ ਨੂੰ ਆਸਰਾ ਮਿਲ ਗਿਆ। ਕਈ ਮੁਸਲਮਾਨ ਜੋ ਸਾਫ਼ ਦਿਲ ਵਾਲੇ ਬਹਾਦਰ ਸਨ, ਉਹ ਵੀ ਮਹਾਰਾਜ ਜੀ ਨੇ ਨੌਕਰ ਰੱਖ ਲਏ ਔਰ ਸੂਰਮਤਾਈ ਦੇ ਵਧਾਉਣ ਵਾਸਤੇ ਢਾਡੀਆਂ ਤੋਂ ਸੂਰਮਿਆਂ ਦੀਆਂ ਵਾਰਾਂ ਸੁਣ ਕੇ ਬੜੇ ਖੁਸ਼ ਹੁੰਦੇ। ਗਿਆਨ ਔਰ ਸਤ ਧਰਮ ਦਾ ਉਪਦੇਸ਼ ਦੇ ਕੇ ਧਰਮ ਦਾ ਨਿਆਂ ਵੀ ਕਰਦੇ। ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਜੰਗਾਂ ਲੜੀਆਂ ਔਰ ਚਾਰੇ ਜਿੱਤੀਆਂ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ। ਅੱਜ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ, ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।